ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਬਰੀਡ ਚਾਰ ਹੀਪਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਬਾਈ ਨਗੀਨੇ ਆ, ਇੱਕ ਦੂਜੀ ਤੋਂ ਵੱਧ ਕੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ ਡਾਕਟਰ।
ਹੋਰ ਠੀਕ ਹੋ ਕਾਲੇ?
ਹਾਂ ਹਾਂ, ਬਹੁਤ ਵਧੀਆ ਬਈ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਵਧੀਆ ਚੱਲੀ ਜਾਂਦਾ ਡਾਕਟਰ।
ਚਲੋ ਵਧੀਆ।
ਆਨਲਾਈਨ ਹੁਣ ਮਾਲ ਮੰਨ ਕੇ ਚੱਲ ਜਦੋਂ ਆਉਂਦਾ ਬਾ ਸਟੇਟਸ ਤੇ ਲੱਗ ਜਾਂਦੇ ਆ, ਉਹਨਾਂ ਦੀ ਵਿਕ ਜਾਂਦਾ।
ਹੂੰ ਠੀਕ ਆ। ਵੀਡੀਓ ਪਾਉਣ ਦਾ
ਹਾਂ, ਵੀਡੀਓ ਅੱਜ ਕੱਲ ਹੀ ਆਈਆਂ ਬੱਸਾਂ ਆਪਣੇ ਕੋਲੇ, ਹਾਂ, ਟਾਈਮ ਹੀ ਨਹੀਂ ਮਿਲਦਾਗਾ।
ਟਾਈਮ ਹੀ ਨਹੀਂ ਮਿਲਦਾ ਵੀਡੀਓ ਪਾਉਣ ਦਾ। ਹੂੰ ਨਾਮ ਤੇ ਐਡਰੈਸ ਬੋਲ।
ਨਾ ਕਾਲਾ ਬਈ, ਪਿੰਡ ਛੰਨਾ ਗੁਲਾਬ ਸਿੰਘ, ਬਰਨਾਲਾ ਜ਼ਿਲ੍ਹਾ, ਤਹਿਸੀਲ ਤਪਾ, ਭਦੌੜ ਸ਼ਹਿਰ ਤੇ ਭਾਈ ਰੂਪਾ।
ਨੇੜੇ ਪਿੰਡ ਆਪਾਂ ਨੂੰ। ਠੀਕ ਆ ਬਾਈ। ਤੇ ਜਿਹੜੀ ਪਹਿਲੇ ਨੰਬਰ ਤੇ ਵਹਿੜ ਆ, ਮੋਬਾਈਲ ਨੰਬਰ ਦੁਬਾਰੇ ਬੋਲ।
ਬਾਹਠ ਤਿੰਨ ਪਚਾਨਵੇਂ ਸਤਵੰਜਾ ਛੇ ਬੱਤੀ।
ਹੂੰ ਕਿੰਨੀ ਉਮਰ ਆ ਬੱਚੀ ਦੀ?
ਇਹਦੀ ਡਾਕਟਰ ਹੋਊਗੀ ਦਸ ਤੋਂ ਗਿਆਰਾਂ ਮਹੀਨੇ।
ਠੀਕ ਆ, ਕਿਆ ਬਾਤ ਆ।
ਹਾਂ ਹਾਂ, ਬੱਚਾ ਦਿਖਾ ਦੇ ਮਾੜਾ ਜਿਹਾ।
ਪਰ ਇੱਕ ਚੀਜ਼ ਆ ਯਾਰ ਹਨਾ,
ਹਾਂ, ਬਿਊਟੀ ਬਿਊਟੀ ਪੂਰੀ ਅਨ ਫੁੱਲ ਆ ਜਮਾ।
ਮੈਂ ਕਹਿੰਦਾ ਮਨ ਖੁਸ਼ ਹੁੰਦਾ ਦੇਖ ਕੇ ਕਿ ਨਹੀਂ।
ਹੂੰ ਹੂੰ ਥੋੜਾ ਜਿਹਾ ਨਾ ਖੁੱਲੀਆਂ ਫਿਰਦੀਆਂ ਫਿਰ ਟੱਪਦੀਆਂ ਟੁੱਪਦੀਆਂ ਬਾਹਲਾ।
ਲੈ ਕੱਦ, ਪ੍ਰਿੰਟ, ਬਰੀਡ। ਠੀਕ ਆ।
ਹੂੰ
ਹੂੰ ਤੇ ਝੋਲੀ ਕਿੰਨੀ ਆ?
ਝੋਲੀ ਦਿਖਾ ਦੇ, ਚਾਰ ਹੀ ਥਣ ਹੈਗੀ,
ਚਾਰ ਥਣ ਨੇੜ ਤੋਂ ਚੈੱਕ ਕਰਵਾਨੇ। ਲੈ ਕਿਆ ਮੈਂ ਕਹਿੰਦਾ ਇੱਕ ਨੰਬਰ ਫੁੜਾ ਦੇ ਹਨਾ, ਫੁੜਾ ਬੜਾ ਬੜਾ ਚੰਗਾ ਕਰਨ ਵਾਲੀ।
ਗੁਲਾਬੀ ਥਣ, ਝੋਲੀ ਪੂਰੀ ਵਧੀਆ ਗਈ, ਗੋਲ ਥਣ ਲੱਗਿਆ ਵਾ। ਹਾਂ ਹਾਂ, ਪੂਰਾ ਪਲੀ ਵੀ ਬੱਸੀ ਹੈਗੀ। ਆ ਤਾਂ ਹੁਣ ਨਵਾ ਕੇ ਖੁੱਲੀਆਂ ਛੱਡਤੀਆਂ ਇੱਥੇ, ਥੋੜਾ ਜਿਹਾ ਨਾ ਖੁੱਲੀਆਂ ਕਰਕੇ ਫਿਰ ਭੱਜ ਨੱਠ ਜੀ ਬਾਹਲੀ ਕਰਦੀਆਂ।
ਹੂੰ ਓਕੇ, ਬਾਹਲੀ ਕਰ ਦੀਆਂ ਨੇ, ਸਹੀ ਗੱਲ ਆ।
ਹਾਂ ਹਾਂ,
ਕਿੰਨਾ ਰਿਕਾਰਡ ਇਹਦੀ ਮਾਂ ਦਾ?
ਦੁੱਧ ਮੰਨ ਕੇ ਚੱਲ ਡਾਕਟਰ ਪਹਿਲੇ ਸੂਏ ਇਹ ਬੱਸੀਆਂ ਤੀਹ ਤੋਂ ਬਾਹਰ ਵਾਲੀਆਂ ਹੀ ਆ।
ਹੂੰ ਓਕੇ ਬਾਈ, ਠੀਕ ਆ।
ਹਾਂ ਹਾਂ, ਬਰੀਡ ਦੇ ਹਿਸਾਬ ਨਾਲ ਸੀਮਨ ਚੰਗੇ ਹੀ ਆਗੇ।
ਕਿਹੜੇ ਸੀਮਨ ਦੀ ਪਤਾ ਕੁਛ? ਸੀਮਨ। ਹੂੰ
ਹਾਂ, ਆਪਾਂ ਦੱਸਣਾ ਕੁਛ ਨਹੀਂ।
ਠੀਕ ਆ ਬਾਈ,
ਹਾਂ, ਅਗਲੇ ਨੇ ਆਪਦੀ ਪਰਖਣਾ ਸਮਝਣਾ ਲੈਣੀਆਂ ਬੱਸੀਆਂ।
ਸਹੀ ਗੱਲ ਆ ਬਾਈ, ਨਹੀਂ ਜ਼ਰੂਰੀ ਆ ਬਾਈ।
ਹਾਂ ਹਾਂ, ਉਹ ਕ੍ਰਾਸ ਕੋਈ ਨਹੀਂ ਬੱਚਾ, ਸੀਮਨ ਦੇ ਕਾਬਲਾ ਦਾ ਮਹੀਨੇ ਖੰਡ ਚ ਆ ਵੱਡੀ ਵੱਛੀ ਤਾਂ ਆਈ ਵੀ ਹੀਟ ਚ, ਇਹਦਾ ਤਾਰਾਂ ਦੇਈ ਜਾਂਦੀ ਆ।
ਬਾਕੀ ਸੀਮਨ ਦੇ ਸੀਮਨ ਦੇ ਕਾਬਲ ਆ ਹਨਾ। ਹੂੰ ਠੀਕ ਆ।
ਆਹ ਮਹੀਨੇ ਮਹੀਨੇ ਚ ਹੋ ਜਾਣਗੀਆਂ ਬਸ।
ਇਹਦੀ ਵੱਡੀ ਬੱਚੀ ਦੀ ਕਿੰਨੀ ਉਮਰ ਆ?
ਇਹਦੀ ਉਮਰ ਹੋਊਗੀ ਬਾਰਾਂ ਤੇਰਾਂ ਮਹੀਨਿਆਂ ਦੀ, ਤੇਰਾਂ ਕੁ ਮਹੀਨੇ, ਦੰਦੋਂ ਖੀਰੀ ਆ।
ਦੰਦੋਂ? ਠੀਕ ਆ, ਦੰਦੋਂ ਬਿਲਕੁਲ ਬਾਈ ਕਹਿੰਦਾ ਖੀਰੀ ਆ।
ਹਾਂ ਹਾਂ,
ਫੇਸ ਦੀ ਬਿਊਟੀ, ਬੋਦੀ ਵਾਦੀ ਪੂਰੀ ਚੰਗੀ, ਸਨੱਖ ਪੁਣਾ ਵਰਗਾ ਬੱਚਾ ਫੁੱਲ।
ਜਿਹੜੀ ਗੱਲਬਾਤ ਹੋਊਗੀ ਡਾਕਟਰ ਆਪਾਂ ਵੀਡੀਓ ਦੱਸਾਂਗੇ।
ਠੀਕ ਆ।
ਹਾਂ, ਆਨਲਾਈਨ ਮਾਲ ਜਾਂਦਾ ਹੈਗਾ, ਲਾਂਭਾ ਨਹੀਂ ਲੈਣਾ।
ਹੂੰ
ਜੇ ਕਿਸੇ ਦੇ ਮਾੜਾ ਮੋਟੇ ਬਚੀ ਹੋਈ ਉਹ ਵੀ ਦੱਸਾਂਗੇ।
ਬਹੁਤ ਠੀਕ ਆ ਬਾਈ।
ਹਾਂ, ਗੁੰਮੀ ਗੰਢ ਸਾਰਾ ਕੁਝ ਜਿਹੜਾ ਹੋਊਗਾ ਆਪਾਂ ਵਿੱਚ ਦੱਸਾਂਗੇ ਬੱਸਾਂ ਦੇ।
ਹੂੰ ਸਹੀ ਆ ਬਾਈ।
ਹਾਂ,
ਲਕੋ ਨਹੀਂ ਬਾਈ ਕਹਿੰਦਾ ਰੱਖਣਾ ਹਨਾ।
ਨਾ ਲਕੋ ਰੱਖ ਕੇ ਆਪਾਂ ਕਰਨੇ ਨਹੀਂ ਵਪਾਰ ਡਾਕਟਰ।
ਸੀਮਣ ਸੀਮਣ ਬਾਈ ਕਹਿੰਦਾ ਸਾਨੂੰ ਡਾਟਾ ਪਿੱਛੇ ਤੋਂ ਮਿਲਦਾ ਜਾਂਦਾ, ਪਰ ਬਾਈ ਕਹਿੰਦਾ ਆਪਾਂ ਵਿਸ਼ਵਾਸ ਨਹੀਂ ਕਰਦੇ ਨਾ ਬਾਈ ਉਹ ਚੀਜ਼ ਤੇ।
ਹਾਂ, ਨਾ ਨਾ ਵਿਸ਼ਵਾਸ ਨਹੀਂ ਡਾਕਟਰ ਕਰਦੇ ਗਾਹਕ ਬਈ,
ਹੂੰ ਸਹੀ ਗੱਲ ਆ ਬਾਈ। ਹੂੰ
ਜਿੰਨਾ ਮਰਜ਼ੀ ਆਪਾਂ ਦੱਸੀ ਅੱਗੇ ਇਹਨਾਂ ਨੂੰ ਬਰੀਡ ਦੀਆਂ ਬੱਸੀਆਂ ਵੀ ਆਹ ਸੀਮਨ ਦੀ, ਆਹ ਸੀਮਨ ਦੀ ਆ, ਅਗਲੇ ਨੇ ਆਪਦੀ ਪਰਖਣਾ ਸਮਝਣਾ ਲੈਣੀਆਂ ਬੱਸੀਆਂ।
ਸਹੀ ਆ। ਹੂੰ ਤੇ ਮੁੱਲ ਫਿਰ ਬਾਈ ਕਾਲੇ ਫੋਨ ਤੇ?
ਮੁੱਲ ਕਰਾਂਗੇ ਜਾਇਜ਼ ਡਾਕਟਰ, ਹੋਣਗੇ ਫੋਨ ਤੇ।
ਠੀਕ ਆ, ਜਾਇਜ਼ ਮੁੱਲ ਹੋਣਗੇ।
ਹਾਂ, ਮਾਰਕੀਟ ਨਾਲ ਮੰਨ ਕੇ ਚੱਲ ਵੀ ਆਪਣਾ ਪੰਜ ਹਜ਼ਾਰ ਰੁਪਏ ਬੱਸੀ ਦੇ ਡਿਸਕਾਊਂਟ ਤੇ ਆ।
ਹੂੰ ਠੀਕ ਆ। ਝੋਲੀ ਦਿਖਾ ਦਈਏ ਵੱਡੀ ਬੱਚੀ ਦੀ?
ਹਾਂ ਹਾਂ, ਦਿਖਾਵਾਂਗੇ ਡਾਕਟਰ।
ਲੈ ਦਿਖਾ ਦਿੰਦੇ ਝੋਲੀ। ਝੋਲੀ ਇੱਕ ਨੰਬਰ, ਉਹ ਗਾਰੰਟੀ ਆ ਬਾਈ ਕਹਿੰਦਾ। ਹੂੰ ਬਾਈ ਝੋਲੀ ਚੈੱਕ ਕਰੋ, ਚਾਰ ਥਣ ਕਹਿੰਦੇ ਬਾਈ।
ਬਾ ਹੀਟ ਚ ਡਾਕਟਰ ਬੱਸੀ ਤਾਂ ਮੰਨ ਕੇ ਚੱਲ ਵੀ ਇਹਦਾ ਕੱਦ ਚਾਰ ਫੁੱਟ ਤੋਂ ਬਾਹਰ ਹੀ ਹੈ।
ਹੂੰ ਸਹੀ ਆ ਬਾਈ,
ਹਾਂ, ਪੂਰਾ ਫੁੱਲ ਵਜਣ ਹੈਗਾ, ਟੀਕੇ ਦੇ ਕਾਬਲ ਹੈਗੀ ਬੱਸੀ।
ਜਮਾ ਬਾਈ ਕਹਿੰਦਾ ਹੀਟ ਚ ਆਈ ਵੀ ਆ, ਜਮਾ ਸੀਮਨ ਦੇ ਕਾਬਲ ਆ, ਜਾਨ ਸਰ ਸੀਮਨ ਲੈ ਲੈਣਾ, ਕੋਈ ਸਮਾਂ ਹੀ ਨਹੀਂ ਭਾਲਦੀ।
ਹੂੰ ਜਮਾ ਪੂਰੀ ਪਲੀ ਵੀ ਬੱਸੀ ਹੈ, ਕੋਈ ਐ ਨਹੀਂ ਲਿੱਸੀ ਰਾਵੀ ਜੀ।
ਹਾਂ, ਕੋਈ ਐ ਨਹੀਂ ਵੀ ਟਾਈਮ ਖਰਾਬ ਹੋਣਾ ਕਹਿੰਦੇ ਬਾਈ।
ਹਾਂ ਹਾਂ,
ਮੁੱਲ ਹੋਣਗੇ ਫੋਨ ਤੇ, ਮੁੱਲ ਬਿਲਕੁਲ ਬਾਈ ਕਹਿੰਦਾ ਜਾਇਜ਼ ਹੋਣਗੇ, ਖਿੱਚ ਕੇ ਮੁੱਲ ਰੱਖਾਂਗੇ। ਆ ਬੱਚੀ ਆ ਗਈ, ਇਹਦੀ ਉਮਰ?
ਇਹ ਵੀ ਉਮਰ ਡਾਕਟਰ ਗਿਆਰਾਂ ਕੁ ਮਹੀਨਿਆਂ ਦੀ ਹੋਊਗੀ, ਜਮਾ ਕੱਚੀਆਂ ਖੀਰੀਆਂ ਬੱਸੀਆਂ।
ਹੂੰ ਓਕੇ ਬਾਈ, ਠੀਕ ਆ।
ਹਾਂ ਹਾਂ, ਬਾ ਝੋਲੀ ਚਾਰ ਹੀ ਥਣਾਂਗੇ।
ਝੋਲੀ ਕਿਵੇਂ ਆ? ਠੀਕ ਆ, ਝੋਲੀ ਨੇੜੇ ਤੋਂ ਚੈੱਕ ਕਰਵਾ ਦਿੰਦੇ।
ਹਾਂ,
ਦੰਦੋਂ ਖੀਰੀ ਦੀ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਆ।
ਦੰਦੋਂ ਦੰਦੋਂ ਖੀਰੀ ਦੀ ਗਾਰੰਟੀ ਡਾਕਟਰ।
ਹੂੰ ਲੈ ਝੋਲੀ ਚੈੱਕ ਕਰੋ, ਚਾਰ ਕੋਈ ਚੱਕਰ ਨਹੀਂ।
ਥੋੜਾ ਜਿਹਾ ਨਾ ਇਹ ਖੁੱਲੀਆਂ ਫਿਰਦੀਆਂ ਕਰਕੇ ਫਿਰ। ਹਾਂ, ਜਿਹੜੀ ਚੀਜ਼ ਹੋਊਗੀ ਡਾਕਟਰ ਵੀਡੀਓ 'ਚ ਦੱਸਾਂਗੇ ਆਪਾਂ।
ਹਾਂ ਲੈ ਪ੍ਰਿੰਟ ਦੱਸਾਂਗੇ।
ਹੂੰ ਹੂੰ
ਹਾਂ, ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ, ਬਾਹਲੀ ਬਰੀਕ ਆ ਨਾ ਬੱਚੀ।
ਪ੍ਰਿੰਟ ਡਾਕਟਰ ਸਾਰੀਆਂ ਬੱਸੀਆਂ ਦੇ ਚੰਗੇ ਹੈਗੇ। ਹਾਂ, ਬਰੀਕ ਆ, ਮੂੰਹ ਮੱਥਾ ਦੇਖ ਕਿੰਨਾ ਪਤਲਾ ਹੈਗਾ ਬੱਸੀ ਦਾ, ਮੂਹਰੋਂ ਐ ਲੰਮੀ ਪਈ ਆ ਜਮਾ।
ਹੂੰ ਸਹੀ ਗੱਲ, ਲੰਮੀ ਪਈ ਆ, ਸਹੀ ਗੱਲ ਆ।
ਹੂੰ ਮੁੱਲ ਜਾਇਜ਼ ਹੋਊ ਡਾਕਟਰ, ਉਹ ਮੁੱਲ ਹੀ ਨਹੀਂ ਕਰਦੇ ਡਾਕਟਰ ਆਪਾਂ ਤਾਂ।
ਮੁੱਲ ਜਾਇਜ਼ ਹੋ, ਖਿੱਚ ਕੇ ਮੁੱਲ ਹੋ ਬਾਹਲਾ ਬਾਈ ਕਹਿੰਦਾ ਮੁੱਲ। ਹੂੰ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਬਸ ਵੀਡੀਓ ਪਾਉਣ ਦੀ ਦੇਰ ਆ, ਉਹਦੀ ਵਿਕ ਜਾਂਦਾ ਮਾਲ।
ਹਾਂ, ਜਾਇਜ਼ ਹੀ ਹੁੰਦੇ, ਤਾਂ ਮਾਲ ਸੇਲ ਹੋਈ ਜਾਂਦਾ ਹੈਗਾ। ਹਾਂ ਹਾਂ, ਲੰਮੀ ਲੰਬੀ ਦੇਖ ਕਿੰਨੀ ਆ ਬੱਸੀ।
ਅੱਜ ਵੀਡੀਓ ਪਾਤੀ, ਕਈ ਦਿਨਾਂ ਦਾ ਮੰਨ ਕੇ ਜਾ ਵੀਡੀਓ ਪਾਉਣ ਦਾ ਟਾਈਮ ਹੀ ਨਹੀਂ ਰਹਿੰਦਾ ਹਨਾ, ਜਦੋਂ ਇਹਨੂੰ ਵੀਡੀਓ ਪਾਉਣੀ ਆ ਉਦੋਂ ਨੂੰ ਸੇਲ ਹੋ ਜਾਂਦਾ।
ਹਾਂ, ਟਾਈਮ ਹੀ ਨਹੀਂ ਮਿਲਦਾਗਾ। ਹੁਣ ਆ ਵੀ ਡਾਕਟਰ ਮੰਨ ਕੇ ਚੱਲ ਵੀਡੀਓ ਪਾਉਣੀ ਸੀ ਆਪਾਂ, ਪਾਉਣੀ ਪੈ ਗਈ ਤੇ ਹੁਣ ਪਾ ਪਾਤੀ, ਸੌਦਾ ਹੋਈ ਜਾਂਦਾ ਬੱਸੀਆਂ ਦਾ।
ਹੂੰ ਹੂੰ ਠੀਕ ਆ।
ਹਾਂ, ਮੈਂ ਵੀ ਵੀਡੀਓ ਪਾਵਾਂਗੇ ਸੀ, ਮੈਂ ਵੀ ਵੀਡੀਓ ਤੋਂ ਬਾਅਦ ਜਿਵੇਂ ਮਰਜ਼ੀ ਕਰ ਲਓ ਸੌਦਾ।
ਇਹਦੀ ਉਮਰ? ਹੂੰ ਇਹਦੀ ਉਮਰ ਕਿੰਨੀ ਹੈ?
ਇਹ ਵੀ ਬਸ ਗਿਆਰਾਂ ਕੁ ਮਹੀਨੇ ਡਾਕਟਰ।
ਗਿਆਰਾਂ ਮਹੀਨਿਆਂ ਦੀ, ਬਰੀਡ ਫੁੱਲ ਆ ਨਾ।
ਹਾਂ ਹਾਂ, ਬਰੀਡ ਡਾਕਟਰ ਫੁੱਲ ਆ ਗਈ ਬਾਈ, ਡੱਬ ਡਿਜ਼ਾਈਨ ਪ੍ਰਿੰਟ ਸਾਰੇ ਬਰੀਡ ਵਾਲੀ ਹੈਗੀ।
ਹੂੰ ਸਹੀ ਗੱਲ ਆ। ਹੂੰ
ਇਹ ਬੱਸੀ ਦੇ ਮਾੜਾ ਨਿਸ਼ਾਨ ਜਿਹਾ ਡਾਕਟਰ ਉਹ ਦਿਖਾ ਦੇ।
ਅੱਛਾ, ਕੋਈ ਚੱਕਰ ਨਹੀਂ, ਦਿਖਾ ਬਹੁਤ ਠੀਕ, ਦੱਸ ਕੇ ਦੇਵਾਂ।
ਹਾਂ, ਉਹ ਤਾਂ ਲੈ ਜੂਗਾ, ਰਬੜ ਚੜੀ ਵੀ ਆ। ਹਾਂ, ਦੱਸ ਕੇ ਦੇਵਾਂਗੇ ਆਪਾਂ, ਉਹ ਕੰਮ ਨਹੀਂਗਾ। ਇਹਦਾ ਦੋ ਦਿਨਾਂ ਚ ਹੀ ਝੜ ਜਾਣਾ ਜਿਹੜਾ ਮਾੜਾ ਜਿਹਾ ਉਹ ਆ।
ਹੂੰ ਤੁਰ ਜਾਣਾ ਉਹਦਾ ਤਾਂ ਕੋਈ ਚੱਕਰ ਨਹੀਂ, ਉਹ ਵਿਚਾਲੇ ਹੁੰਦਾ, ਥੋੜਾ ਜਿਹਾ ਹੀ ਹੁੰਦਾ,
ਹਾਂ ਹਾਂ ਹਾਂ, ਵਿਚਾਲੇ ਹੁੰਦਾ, ਆਮ ਹੀ ਆ ਜਾਂਦਾ ਤਾਂ ਬੱਸੀਆਂ ਦੇ।
ਆਮ ਹੀ ਆ ਜਾਂਦਾ, ਕੋਈ ਚੱਕਰ ਨਹੀਂ। ਤੇ ਮੁੱਲ ਜਾਇਜ਼ ਹੋ, ਜੇ ਕੋਈ ਭਰਾ ਚਾਰੇ ਇਕੱਠੀਆਂ ਖਰੀਦੂ ਵਧੀਆ ਵਧੀਆ ਮਾਨਤਾਨ ਹੋ ਜੂ ਹਨਾ।
ਮੁੱਲ ਜਾਇਜ਼ ਹੋਊ ਡਾਕਟਰ, ਕਰ ਦਾਂਗੇ ਮਾਂ ਤਾਂ ਡਾਕਟਰ ਚਾਰਾਂ ਚ। ਹਾਂ ਹਾਂ।
ਠੀਕ ਆ ਬਾਈ। ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਸਿਰੇ ਦੇ ਆ ਬਾਈ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।